ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਵਸੇਰੀਆਂ ਦਿਖਾਉਣੀਆਂ ਨੇ। ਪਹਿਲੇ ਨੰਬਰ ਤੇ ਹੈਗੀ ਹੈ ਜੀ ਆਪਣੇ ਲਵੇ ਇਹ ਜੈਡ ਬਲੈਕ ਬਸੇਰੀ, ਚੌਵੀ ਮਹੀਨੇ ਦੀ ਉਮਰ ਹੈ ਜੀ ਤੇ ਉਨਾਹਠ ਪਲੱਸ ਇਹਦੀ ਹਾਈਟ ਹੈ। ਮੱਜੂ ਕੇ ਬਲੱਡ ਲਾਈਨ ਦੀ ਹੈ, ਨਵਾਬ ਘੋੜੇ ਦੀ। ਬਾਕੀ ਮੁੱਲ ਇਹਦਾ ਮਾਲਕ ਵੀਰ ਕਰਦੇ ਆ ਜੀ ਇੱਕ ਦੋ ਲੱਖ ਪੰਜਾਹ ਹਜ਼ਾਰ ਰੁਪਈਆ ਤੇ ਬਾਪ ਵੀ ਇਹਦਾ ਜੈਡ ਬਲੈਕ ਆ, ਆਪ ਵੀ ਵਸੇਰੀ ਜੈਡ ਬਲੈਕ ਹੈ ਜੀ। ਏਰੀਆ ਭਦੌੜਾ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਦੋ ਲੱਖ ਪੰਜਾਹ ਹਜ਼ਾਰ ਰੁਪਈਆ। ਜੇ ਕਿਸੇ ਨੂੰ ਆਉਂਦੀ ਆ ਪਸੰਦ ਤਾਂ ਗੱਲਬਾਤ ਕਰ ਸਕਦਾ। ਬਾਕੀ ਵਸੇਰੀ ਸੋਹਣੀ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬਾਡੀ ਬਣਤਰ ਵੀ ਮਜ਼ਬੂਤ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਤੇ ਅੱਗੇ ਆਪਣੇ ਲਵੇ ਹੈਗੀ ਹੈ ਜੀ ਇੱਕ ਹੋਰ ਵਸੇਰੀ, ਇਹ ਵੀ ਜੈਡ ਬਲੈਕ ਹੈ ਜੀ। ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ ਤਾਂ ਬਾਰਾਂ ਮਹੀਨੇ ਇਹਦੀ ਮਾਲਕਾਂ ਨੇ ਉਮਰ ਦੱਸੀ ਹੈ ਜੀ ਤੇ ਉਨਾਹਠ ਪਲੱਸ ਇਹਦੀ ਹਾਈਟ ਦੱਸੀ ਆ। ਬਾਕੀ ਐਟਲਸ ਘੋੜੇ ਦੀ ਇਹ ਬੱਚੀ ਹੈ ਜੀ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ। ਬਾਕੀ ਵਛੇਰੀ ਸੋਹਣੀ ਆ, ਕੰਨਾਂ ਕੁੰਨਾਂ ਦੀ ਸ਼ੌਕੀਨ ਹੈ, ਇਹ ਵੀ ਜੈਡ ਬਲੈਕ ਹੈ ਜੀ। ਦੋਵੇਂ ਅਲੱਗ-ਅਲੱਗ ਜਗ੍ਹਾ ਤੇ ਖੜੀਆਂ ਨੇ। ਜੇ ਕਿਸੇ ਨੂੰ ਆਉਂਦੀਆਂ ਨੇ ਪਸੰਦ ਤਾਂ ਮਾਲਕਾਂ ਦਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ, ਗੱਲਬਾਤ ਕਰ ਸਕਦਾ ਜੀ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ ਜੀ।